ਕਾਲੀਆਂ ਯਾਰ, ਆਹ ਤਾਂ ਨੀ ਮਾੜੀਆਂ, ਜੇ ਭਾਅ ਨਾਲ ਬਣਨ ਆਪਾਂ ਨੂੰ ਕੀ ਮਾੜੀਆਂ ਨੇ।
ਆ ਦੇਖਾ ਪੱਠ ਬਾਈ ਯਾਰ, ਦੇਖ ਲੈ ਕੀ ਮਾਰੀਆਂ ਨੇ।
ਆਹ ਦੇਖ ਬਾਈ, ਜੇ ਭਾਅ ਨਾਲ ਬਣ ਜਾਣ ਆਪਾਂ ਨੂੰ ਕੀ ਮਾੜੀਆਂ ਨੇ।
ਇੱਕ ਆਹ ਤੇ ਇੱਕ ਆ ਪੱਟ, ਇੱਕ ਆਹ ਤੇ ਇੱਕ ਆ।
ਇੱਕ ਆਹ ਦੋਏ ਕੱਢ ਬੱਚੇ ਆਹ ਬੱਚਿਆਂ ਦੀਆਂ ਤੂੰ ਗੱਭਣਾ
ਬੱਚੇ ਉਹਨਾਂ ਨੇ ਹੈਗੇ।
ਆ ਆ ਤਾਂ ਤਿਆਰੀ ਹੈ ਯਾਰ ਭਾਈ
ਹਾਂ ਹਾਂ ਗੱਭਣਾ ਆਹ ਤਾਂ ਵੀਹ ਦਿਨਾਂ ਨੂੰ ਤਿਆਰ ਆ ਬੱਕਰੀ।
ਨਹੀਂ ਵੀਹ ਵੀਹ ਤੋਂ ਪੱਚੀ ਦਿਨ ਲੈ ਜੇ ਮਹੀਨੇ ਦੇ ਅੰਦਰ।
ਆਹ ਲੋਟ ਹੈ, ਹਾਂ ਸਹੀ ਹੈ, ਜਮਾ ਜਮਾ ਸਹੀ ਹੈ।
ਹਾਂ।
ਫੁੱਲ ਵੀਰੇ ਆ ਚੱਲ ਰਹੀ ਹੈ ਵੀਡੀਓ, ਫੁੱਲ ਜ਼ਿੰਮੇਵਾਰੀ ਹੈ ਥਾਣਾ ਥਾਣਾ ਦੀ ਆਪਣੀ ਬੱਕਰੀਆਂ ਦੀ।
ਕੀ ਰੇਟ
ਜੋੜੀ ਦਾ ਛੱਤੀ ਹਜ਼ਾਰ ਹੈ।
ਤੇ ਦੇਣ ਵਾਲੀ ਗੱਲ?
ਬਸ ਤੁਸੀਂ ਦੱਸੋ ਜੀ।
ਮੁੱਲ ਲਾ ਦੋ ਦਾ।
ਬਾਈ ਹਜ਼ਾਰ ਰੁਪਏ।
ਉਹਰਾ ਕਰ ਓਏ, ਸਹੀ ਦੱਸ ਦੇ
ਬਸ ਦੱਸ ਦਿਓ, ਤੁਸੀਂ ਦੱਸ ਦਿਓ।
ਨਾ।
ਪੈਂਤੀ ਹਜ਼ਾਰ ਦੇ ਲੈ ਜਾਓ ਜੀ।
ਸਹੀ ਦੱਸ ਦੇ,
ਬਸ ਬਿਲਕੁਲ ਸਹੀ ਹੈ। ਇਹਦਾ ਬੋਣੀ ਵਾਲਾ ਕੰਮ ਆ ਵੀਰੇ, ਅਜੇ ਆ ਕੇ ਲਾਈਏ ਨਾ ਇੱਧਰ ਵਿਚਾਰੀਆਂ।
ਕੱਚੀਆਂ ਗੱਲਾਂ ਨਾ ਕਰ। ਓ ਕੱਚੀਆਂ ਗੱਲਾਂ ਨਾ ਕਰ।
ਬਸ ਤੂੰ ਦੱਸ ਦੇ, ਪੱਕੀਆਂ ਵੇਚ ਦੇ, ਰੋਜ਼ ਮਾਲ ਹੀ ਵੇਚਦਾ ਤੂੰ, ਹੈ ਕਿ ਨਹੀਂ ਜੀ?
ਮੈਂ ਤਾਂ ਇੱਕ 'ਚ ਵੇਚ ਦੇਣੀਆਂ ਨੇ, ਮੈਂ ਤਾਂ ਇੱਕ 'ਚ ਵੇਚ ਦੂੰ। ਹੋ ਕਿੱਥੇ ਨਹੀਂ ਜਾਂਦੀਆਂ ਯਾਰ,
ਨਾ ਕੋਈ ਗੱਲ ਨਹੀਂ ਵੀਰੇ, ਨਾਲ ਨਾਲ ਲੈ ਜੀ, ਆ ਕੋਈ ਚੱਕਰ ਤੇਰੇ ਛਡਵਾ ਮੈਂ ਇੱਥੇ ਕਹਿਣਾ, ਠੀਕ ਹੈ ਨਾ? ਕੋਈ ਮੈਂ ਵੀਰੇ ਨਿਸ਼ਾਨੀ ਲਾ ਲਾਂਗੇ, ਹੋਰ ਦੱਸ।
ਉਹ ਸਹੀ ਲੈਂਦੇ ਆ।
ਕੋਈ ਗੱਲ ਨਹੀਂ, ਤਾਂ ਦੱਸ ਦੇ ਤੂੰ। ਬੋਣੀ ਹੋ ਗਈ ਆਪਣੀ ਤੇ ਬੋਣੀ ਸਹੀ ਕਰਾਂਗੇ, ਰੋਟੀ ਬਣੂਗੀ ਦਵਾਂਗੇ ਜੀ ਵੀਰੇ।
ਬਈ ਰੇਟ ਤਾਂ ਸਹੀ ਲਾਇਆ, ਗਲਤ ਰੇਟ ਨਹੀਂ ਲਾਇਆ।
ਕਰ ਸਹੀ ਜਾਇਜ਼।
ਕਿੰਨਾ ਲਾਇਆ ਜੀ?
ਵੀਰੇ ਬਾਈ ਹਜ਼ਾਰ ਨੇ ਵੀਰੇ, ਕੌਣ ਦੱਸ ਦਿੰਦਾ ਬੱਕਰੀਆਂ ਦਾ?
ਬਾਈ ਹਜ਼ਾਰ ਰੁਪਏ।
ਚੱਲ ਫੇਰ ਕੀ ਗੁੱਸਾ ਤੈਨੂੰ, ਚੱਲ ਇੱਕ ਰੁਪਈਆ ਲਾਵੇ,
ਨਾ ਆਪਾਂ ਨੂੰ ਗੁੱਸਾ ਨਹੀਂ, ਚਾਹੇ ਦਸ ਹਜ਼ਾਰ ਲਾਵੇ, ਚਾਹੇ ਦਸ ਹਜ਼ਾਰ ਲਾਵੇ, ਮੈਂ ਵੀ ਛੱਤੀ ਹਜ਼ਾਰ ਮੰਗਿਆ ਗਾ।
ਛੱਤੀ ਦੀਆਂ ਵੀ ਨਹੀਂ ਹੈਗੀਆਂ, ਉਹ ਤਾਂ ਆਪਾਂ ਨੂੰ ਪਤਾ ਬਾਈ ਦੀਆਂ ਵੀ ਨਹੀਂ।
ਹਾਂ ਫਿਰ ਹੈ ਨਹੀਂ, ਆਪਾਂ ਨੂੰ ਪਤਾ ਹੈ ਵਿਕੂਗਾ ਤਾਂ ਮਾਲ ਮੁੱਲ ਆ।
ਉਹ ਇੱਕੇ ਨਿਬੇੜ ਦੇ, ਕਿਉਂ ਵੱਟ ਤੇ ਬੈਠ ਵਜਾ।
ਤੈਨੂੰ ਹੀ ਨਿਬੇੜਨਾ ਤਾਇਆ ਰੱਬ ਨਾ ਮੇਰਾ ਹੱਕ ਰੱਖੀ ਨਾ ਇਹਨਾਂ ਦਾ ਮੈਨੂੰ ਦਵਾਈ, ਠੀਕ ਆ ਨਾ ਜੀ?
ਮੇਰੀ ਗੱਲ ਤੇ ਤੁਸੀਂ ਦੋਵਾਂ ਨੇ ਨਹੀਂ, ਤੁਸੀਂ ਦੋਵਾਂ ਨੇ ਨਹੀਂ ਖੜਨਾ ਮੇਰੀ ਗੱਲ ਤੇ।
ਦੋਨੇ ਪਾਰਟੀਆਂ ਨੂੰ ਨਾ ਮਾਰੀ, ਨਾ ਤੂੰ ਇਹਨਾਂ ਨੂੰ ਮਾਰੀ, ਨਾ ਤੂੰ ਮੈਨੂੰ ਮਾਰੀ।
ਬਾਰਾਂ ਬਾਰਾਂ ਹਜ਼ਾਰ ਦੀਆਂ ਦਿੰਨੇ ਦੋਏ, ਹੋਰ ਕਿੱਥੇ ਬਾਰਾਂ ਖਾਣਗੀਆਂ?
ਨਹੀਂ ਖਾਂਦੀਆਂ ਜੀ। ਬੱਤੀ ਹਜ਼ਾਰ ਦੀਆਂ ਬੱਕਰੀਆਂ ਦਊਂਗਾ ਜੀ, ਹਾਂ ਨਾ ਜੇ ਲਿਆਣੀ ਤਾਂ ਸੋਲਾਂ ਸੋਲਾਂ ਹਜ਼ਾਰ ਦੀਆਂ ਦਊਂਗਾ ਜੀ, ਠੀਕ ਹੈ ਨਾ?
ਚੌਵੀ ਹਜ਼ਾਰ ਲਾਤਾ ਯਾਰ।
ਵੀਰੇ ਦੇਣ ਵਾਲੀ ਗੱਲ ਤੈਨੂੰ ਕਹਿੰਦੀ ਹੈ, ਜਦੋਂ ਲਿਆਣੇ ਵੀ ਬੋਹਣੀ ਕਰਦੇ ਆ ਤੁਹਾਡੀ ਇੱਕ, ਇਹਨਾਂ ਵਿੱਚ ਕੱਢਣ ਪਾਣ ਨੂੰ ਕੁਛ ਨਹੀਂ, ਸਾਰੇ ਮਾਲ ਚੋਂ ਪੱਠਾਂ ਵੀ ਇਹੀ ਸਾਫ਼ ਨੇ ਵੀਰੇ ਯਾਰ, ਠੀਕ ਹੈ?
ਪੱਚੀ
ਨਹੀਂ ਖਾਂਦੀ ਜੀ ਫਿਰ। ਬਸ ਹੁਣ ਤਾਂ ਆਪਾਂ ਦੇਣ ਵਾਲੀ ਗੱਲ ਦੱਸ ਤੈਨੂੰ, ਕੋਈ ਤੈਨੂੰ ਹਜ਼ਾਰ ਨਹੀਂ ਘਟਿਆ, ਕੋਈ ਦੋ ਨਹੀਂ ਘਟਿਆ, ਠੀਕ ਹੈ ਨਾ?
ਖੜ, ਬਸ ਲੈ ਲੀਆਂ, ਖੜ ਜੱਟ ਕੇ ਖੜ, ਇਹਨੂੰ ਮੈਂ ਕਿੱਥੇ ਹਿੱਲਣ ਦੂੰਗਾ? ਆ ਜਾ, ਹੱਥ ਮੈਨੂੰ ਫੜਾ ਜਾ। ਬਸ ਵੇਚਤੀਆਂ ਛੱਬੀ ਹਜ਼ਾਰ ਦੀਆਂ, ਸਤਾਈ ਦੀਆਂ,
ਨਹੀਂ ਨਹੀਂ ਖਾਂਦੇ ਪਰ ਨਹੀਂ ਨਹੀਂ ਤਾਇਆ,
ਨਾ
ਸਤਾਈ ਦੀਆਂ
ਨਹੀਂ ਨਹੀਂ ਨਹੀਂ
ਨਾ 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 ਨਾ
ਛੱਡ ਦੇ ਲਾਠੀ,
ਨਹੀਂ ਨਹੀਂ ਤਾਇਆ,
ਉਹ ਨਹੀਂ ਯਾਰ।
ਬਸ ਸਤਾਈ ਦੀਆਂ ਹੋ ਗਈਆਂ।
ਤੀਹ ਹਜ਼ਾਰ ਦੀਆਂ ਬੱਕਰੀਆਂ ਦਊਂਗਾ ਜੀ ਲਿਆਣੀਆਂ ਦਾ ਫੜ।
ਨਹੀਂ, ਸਤਾਈ ਦੀਆਂ ਹੋ ਗਈਆਂ।
ਨਹੀਂ ਨਹੀਂ ਤਾਇਆ,
ਨਹੀਂ ਨਹੀਂ
ਫੜ ਯਾਰ,
ਉਹ ਨਹੀਂ ਯਾਰ, ਸੋਨਾ ਜਾਂ ਪੱਠਾਂ ਨੇ ਯਾਰ।
ਨਹੀਂ ਰਾਜੂ, ਪੱਚੀ ਸਾਢੇ ਪੱਚੀ ਤੈਨੂੰ ਕਹਿ ਦਿਆ ਤੂੰ ਯਾਰ, ਉੱਤੇ ਸਾਢੇ ਪੱਚੀ ਤੋਂ ਉੱਤੇ ਨਹੀਂ ਜਾਂਦੇ ਆ।
ਵਾਹ ਤੂੰ ਫੜ ਯਾਰ, ਵਾਹ ਤੂੰ ਕੰਨ ਮਾਰ ਯਾਰ। ਹੋ ਗਈਆਂ ਸਤਾਈ ਦੀਆਂ ਹੋ ਗਈਆਂ। ਪੈਸੇ ਕੱਢ ਤੂੰ ਯਾਰ, ਮੈਂ ਕੀ ਨੂੰ ਇਹਦੀ ਕੀ ਔਕਾਤ ਹੈ ਵੀ ਹੱਲ ਜੂ ਇਹ।
ਇਹਦਾ ਕਿ ਸਵੇਰੇ ਸਵੇਰੇ ਬੋਹਣੀ ਕਰੀ ਆ ਵੱਡੇ ਭਾਈ, ਸਾਰੀਆਂ ਬੱਕਰੀਆਂ 'ਚ ਬੱਕਰੀਆਂ ਪੱਠੀਆਂ ਹਿਸਾਬ।
ਮੈਨੂੰ ਪਤਾ ਇਹਨਾਂ ਨੂੰ ਸੌਦਾ ਮਿਲ ਜਾਂਦਾ, ਚਰਨਾ ਹੋਇਆ, ਰਾਮੂ ਹੋਇਆ, ਇਹ ਦਬ ਜਾਂਦੇ ਨੇ।
ਉਹ ਤਾਇਆ ਇਕੱਠੀਆਂ ਲੈ ਲੈਂਦੇ ਆ, ਵਿੱਚੋਂ ਕੋਈ ਚੰਗੀ ਹੁੰਦੀ ਹੈ, ਕੋਈ ਮਾੜੀ ਹੁੰਦੀ ਹੈ, ਹੈ ਕਿ ਨਹੀਂ ਜੀ?
ਤੇਰੀਆਂ ਦੋ ਮੈਂ ਮਹਿੰਗੀਆਂ ਵੇਚ ਦੂੰ, ਤੇਰੀਆਂ ਦੋ ਮਹਿੰਗੀਆਂ ਵੇਚ ਦੂੰ ਮੈਂ।
ਕੋਈ ਵਿੱਚ ਚੰਗੀਆਂ ਨੇ, ਕੋਈ ਮਾੜੀਆਂ ਨੇ, ਇਹਨਾਂ ਨਹੀਂ
ਉਹ
ਉਹ ਕਿਸੇ ਨੂੰ ਲੱਗਦੀਆਂ
ਦੇਣਾ।
ਤੇਰਾ ਭਾਂਗਾ ਪੜਤਾ ਮੈਂ ਮਿੰਟ ਤੇ ਕੱਢੂੰਗਾ।
ਨਹੀਂ। ਉਹ ਕੱਢ ਨਾ, ਬੱਕਰੀ ਕਿੱਥੇ ਗਈ ਆਪਣੀ?
ਆ ਰਹੀਆਂ ਵੀਰੇ, ਇੱਧਰ ਗਿਆ ਦੂਜੀ ਬੱਕਰੀ ਵੀ ਆ ਖੜੀ ਵੀਰੇ।
ਕਿਉਂ ਵੀ ਭਾਂਗਾ ਤੇਰਾ ਮੈਂ ਕੱਢੂ, ਦੂਈਆਂ ਕੋਈ ਚੰਗੀਆਂ ਤੇਰੀਆਂ ਮਹਿੰਗੀਆਂ ਵੇਚ ਦੂੰ ਦੋ, ਦੋ ਮਹਿੰਗੀਆਂ ਵੇਚ ਦੂੰ ਮੈਂ ਤੇਰੀਆਂ।
ਕਾਰੀ ਕਾਰੀ ਮਾਗਰ ਖੜੀ ਆ ਬਈ, ਮਾਗਰ ਖੜੀ ਆ।
ਇੱਕ ਕੋਈ ਨਹੀਂ ਇੱਕ
ਇੱਕ ਆ ਖੜੀ ਏ।
ਤੂੰ ਮਰਨਾ ਜਮੀ, ਤੈਨੂੰ ਮਰਨਾ ਹੀ ਕਰਦੂ। ਕਿਉਂ ਜੀ?
ਬੋਹਣੀ ਕਰਨੀ ਹੈ ਬਸ ਆਪਾਂ ਨੇ।
ਜਿਉਂਦਾ ਰੱਖੂ ਤੈਨੂੰ, ਤੇਰੀ ਤੜਕੀ ਆਇਆ ਰੱਬ ਵਰਗਾ ਬੰਦਾ ਬੋਣੀ।
ਆਇਆ ਗੱਲ ਸੁਣ ਲੈ ਜੇ ਹੁਣ ਆ ਕੇ ਉਤਰੇ ਜਾ ਬਾਈਆਂ ਨੂੰ ਸਾਰਿਆਂ ਨੂੰ ਪਤਾ ਹੈਗਾ, ਠੀਕ ਆ ਨਾ?
ਓਏ ਤੇਰੀ ਬੋਣੀ ਖਰਾਬ ਨਹੀਂ ਕਰਨ ਆਇਆ ਮੈਂ।
ਬਾ ਫਿਰ ਆਪਾਂ ਹੀ ਬੋਣੀ ਵਾਲੇ ਕੰਮ ਕਰਿਆ।
ਨਹੀਂ ਰੋਟੀ ਤੇਰੀ ਬਣੇ, ਸਾਡੀ ਬੋਣੀ ਬਣੇ।
ਦੇਖ ਲੈ।
ਇੱਕ ਅੱਧੀ ਇਹਨਾਂ ਚ ਹੋਰ ਕੱਢ ਲੈ, ਹਿਸਾਬ ਨਾਲ ਦਊਂਗਾ ਲੈ ਕੇ।
ਓਏ ਆਹ ਬੱਕਰੀ ਵੀ ਚੰਗੀ ਹੈਗੀ ਯਾਰ।
ਕੱਢ ਕੱਢ ਕੱਢ।
ਓਏ ਵੀਰੇ ਮਾੜਾ ਸੈੱਟ ਆ ਦੇਖ ਲੈ ਬੱਕਰੀ ਦੇ ਯਾਰ, ਲਪੇਟ ਲਪੂਟ ਦਾ ਦੇਖ ਵੀਰੇ, ਦੇਖ ਲੈ
ਪਿਛਾਂ ਜੀ ਮੁੰਡਿਓ, ਵੀਡੀਓ ਵਾਲਿਓ। ਬੈੱਡ ਬਹੁਤ ਹੈ ਇਹਦਾ ਬੱਕਰੀ ਦਾ, ਬੈੱਡ ਬਹੁਤ ਹੈ।
ਇਹਦਾ ਅੱਗੇ ਦੇ ਅੱਗੇ ਯਾਰ ਫਾਰਮਾ ਫੂਰਮਾ ਚੱਲਦੇ ਆ ਜਾਂਦੇ ਹੁੰਦਾ, ਬਿਲਕੁਲ ਨਵੀਂ ਹੈ ਜੀ,
ਦੰਦ ਦਿਖਾ, ਦੰਦ ਦਿਖਾ ਦ- ਹਾਂ ਨਵੀਂ ਹੈ ਬਈ, ਨਵੀਂ ਹੈ।
ਐ ਨਹੀਂ ਹੈਗਾ ਗੱਲ। ਮਾਰ ਵੀਰੇ ਤਾਂ ਆਪਣਾ
ਸਹੀ ਹੈ ਥਾਂ ਦੇ।
ਸਾਫ ਆ ਬੱਕਰੀ ਯਾਰ ਬਾਈ, ਇਹਦਾ ਚੱਲ ਯਾਰ ਅਗਲੇ ਲੈ ਲਓ ਯਾਰ, ਕਿਸੇ ਨੂੰ ਨਹੀਂ ਸਮਝੇਗਾ ਅਗਲੇ ਦੀ ਕੋਲ ਨਹੀਂ ਹੈਗੀ।
ਉਹ ਲਿੱਸੀਆਂ ਫਾਰਮ ਚ ਤਾਂ ਲਿੱਸੀਆਂ ਹੋ ਕੇ ਆਈਆਂ ਨੇ, ਭੁੱਖੀਆਂ ਮਾਰਤੀਆਂ ਲੋਕਾਂ ਨੇ।
ਫਿਰ ਐਂ ਹੁੰਦੀਆਂ ਨੇ ਇਹਦਾ ਇੱਥੋਂ ਰਾਜੀ ਜਾਂਦੀਆਂ ਨੇ।
ਚੱਲਣ ਦੀ ਵੀਡੀਓ।
ਸਾਫ ਆ ਬੱਕਰੀ ਜਿਹਨੂੰ ਆ- ਠੀਕ ਹੈ ਨਾ ਬਾਈ?
ਹਾਂ ਨਹੀਂ ਪੱਟ ਸਹੀ ਆ, ਕੰਨਾਂ ਕੁੰਨਾਂ ਦੀ ਵੀ ਚੰਗੀ ਆ ਯਾਰ।
ਚੰਗੀ ਆ ਵੀਰੇ ਯਾਰ, ਜ਼ਿੰਮੇਵਾਰੀ ਆ, ਵੀਡੀਓ ਚੱਲ ਰਹੀ ਆ ਵੀਰੇ, ਥਾਣਾ ਥੋਣਾ ਫੁੱਲ ਜ਼ਿੰਮੇਵਾਰੀ ਆ, ਚਾਹੇ ਥਾਣ ਵੀ ਧਾਰ ਵੀ ਨਾ ਮਾਰੀ
ਰਾਜੀ ਤਾਂ ਥੋੜੇ ਹੋ ਜਾਣਗੀਆਂ ਇਹ, ਰਾਜੀ ਥੋੜੇ ਹੋ ਜਾਣਗੀਆਂ ਇਹ।
ਯਾਰ, ਚਾਹੇ ਧਾਰ ਵੀ ਨਾ ਮਾਰੀ, ਜ਼ਿੰਮੇਵਾਰੀ ਹੈਗੀ ਆਪਣੀ ਬੱਕਰੀ ਦੀ। ਹੋਰ ਦੱਸ,
ਮਾੜੇ ਦਾ ਮਾਲ ਆ, ਤਕੜੇ ਲਈ ਜਾ ਕੇ ਰਾਜੀ ਹੋ ਜਾਂਦਾ,
ਠੀਕ ਹੈ ਨਾ?
ਫੇਰ ਕੀ ਬਣਦੀ ਹੋ ਗਏ
ਤਕੜੇ ਦਾ ਮਾੜੇ ਲਈ ਜਾ ਕੇ ਮਾਲ ਮਾੜਾ ਹੋ ਜਾਂਦਾ।
ਲੈਣੀ।
ਸਾਫ ਆ ਵੀਰੇ ਬੱਕਰੀ ਜੇ ਲੈਣੀ ਆ, ਬਾਕੀ ਵੀਰੇ ਧੱਕੇ ਨਾਲ ਕੋਈ ਨਹੀਂ, ਪਰ ਚੰਗੀ ਹੈਗੀ।
ਬੱਚੇ ਕਹਿੰਦੇ
ਬੱਚਾ ਨਹੀਂ ਹੈਗਾ, ਗੱਭਣ ਹੋਈ ਹੋਈ ਆ ਬੱਕਰੀ।
ਅੱਛਾ ਗੱਪਣ ਕੈ ਪੈਸਿਆਂ ਦੀ ਹੈ?
ਹਾਂ, ਸੋਲਾਂ ਹਜ਼ਾਰ ਰੁਪਏ ਦੇ ਦੇ ਵਧੀਆ ਜੀ,
ਇਕੱਠੀ ਗਿਣ ਲਾਂਗੇ, ਮੈਂ ਤੁਹਾਨੂੰ ਕਿੱਥਾ ਕਰਨੀ ਹੈ।
ਕੋਈ ਗੱਲ ਨਹੀਂ, ਗਿਣ ਲਓ, ਹੈ ਕਿ ਨਹੀਂ ਜੀ?
ਔਰ ਕਿੰਨੇ ਦੰਦ ਹੈ?
ਬਿਲਕੁਲ ਨਵੀਂ ਆ ਵੀਰੇ, ਇੱਧਰ ਇਹ ਨਹੀਂ ਹੈ ਬੱਕਰੀ, ਫਰੈਸ਼ ਦੰਦ ਆ ਬਿਲਕੁਲ।
ਓਏ ਨਵੇਂ ਦੰਦ ਦਾ ਚੜਿਆ ਹੈ ਜਾਂਦਾ ਹੈ, ਕੰਮ ਵੀ ਪਰਮਾਨੰਦ ਹੈ।
ਕੋਈ ਵੀ ਵੀਰੇ ਕਮੀ ਨਹੀਂ, ਕੋਈ ਥਣ ਚ ਯਾਰ ਫੜ ਨਿਕਲੀ ਤਾਂ ਵੀ ਆਪਣੀ ਆ ਵੀਰੇ।
ਹਾਂ
ਗੱਭਣਾ ਕਿੰਨੇ ਟਾਈਮ ਦੀ?
ਗੱਭਣ ਵੀਰੇ ਹੈਗੇ ਦੋ ਕੁ ਮਹੀਨੇ ਦੀ, ਚੰਗੀ ਹੈਗੀ, ਥੋੜੀ ਲਿੱਸੀ ਬੇਸ਼ੱਕ ਆ ਵੀਰੇ, ਪਰ ਯਾਰ ਬੱਕਰੀ ਲਵੇਟ ਲਮੂਟ ਦੀ ਬੜੀ ਚੰਗੀ ਹੈ।
ਮਿਕਸ ਨਾ ਕਰੀ ਯਾਰ ਇੰਨੇ ਦਾ
ਗਰੰਟੀ ਦੀ ਹੈ?
ਹਾਂ ਵੀਰੇ, ਦੋ ਕੁ ਮਹੀਨੇ ਦੀ ਗੱਭਣ ਹੋਈ ਹੋਈ ਹੈਗੀ।
ਹੈ। ਤੂੰ ਲਾ ਪਹਿਲਾਂ, ਮੇਰੇ ਮੂੰਹੋਂ ਨਾ ਕਹਾ ਕੱਚੀ ਮੰਦੀ ਗੱਲ ਨਾ ਭਾਜੀ
ਸਾਢੇ ਨੌ ਹਜ਼ਾਰ।
ਹੈ।
ਕੋਈ ਗੱਲ ਨਹੀਂ ਵੀਰੇ, ਸੱਤ ਸੌ ਰੁਪਏ ਮੀਟ ਦੇਖਦਾ ਸਾਡੇ ਕੋਲ।
ਆ ਪੈਸੇ ਤੇਰੇ ਗਿਣੇ ਹੋਏ ਨੇ, ਤੂੰ ਸਹੀ ਦੇ ਦੇ ਦਊਂ।
ਗਿਆਰਾਂ ਹਜ਼ਾਰ।
ਨਹੀਂ ਵੀਰੇ, ਉਹ ਨਹੀਂ ਬਈ, ਕਿੱਥੇ ਕਿੱਥੇ ਭਰਾ, ਕਿੱਡੀ ਬੱਕਰੀ ਕਿਹੜਾ ਦੇ ਦੂਗਾ?
ਕੱਚਾ ਨਹੀਂਗਾ, ਪਹਿਲਾਂ ਵਾਲਾ ਕੱਚਾ ਸੀ। ਜਿਹੜੀ ਆਹ ਵਾਲੀ ਆ ਜਿਹੜੇ ਜਿਹੜੀ
ਆਹੀ ਬੱਕਰੀ ਆ ਵੀਰੇ ਯਾਰ, ਜਾਨ ਚ ਲੱਸੀ ਆ ਭਰਾਵਾ, ਕਿਤੇ ਚੰਗੀ ਤਿਆਰ ਹੋਈ
ਉਹ ਕਰ ਲੈ।
ਬਾਰਾਂ ਹਜ਼ਾਰ।
ਹੁੰਦੀ ਬੱਕਰੀ, ਜਿਹਨੂੰ ਮਰਜ਼ੀ ਫੜਾ ਦੀ।
ਉਹ ਲਾ ਗੋਡਾ ਗੋਡਾ ਕੱਢ ਉਹਦੀ ਗੋਡਾ।
ਓਏ ਲੱਤ ਦੜਾਵੇਂਗਾ ਦੇ ਦਮਾਕਾ।
ਲੈ ਦੱਸ ਕੀ ਕਮੀ ਆ ਬੱਕਰੀ ਯਾਰ?
ਬਾਰਾਂ।
ਬੱਕਰੀ 'ਚ ਕੋਈ ਕਮੀ ਨਹੀਂ।
ਥੋੜੀ ਜਾਨ ਚ ਵੀਰੇ ਬੇਸ਼ੱਕ ਲੱਸੀ ਆ, ਤੂੰ ਯਾਦ ਕਰੇਗਾ, ਬੱਕਰੀ ਚੰਗੀ ਹੈਗੀ ਯਾਰ।
ਲੈ ਬਈ ਰਾਜੂ ਫੜਾ।
ਬਾਰਾਂ ਹਜ਼ਾਰ
ਨਹੀਂ ਖਾਂਦੀ ਜੀ ਬਾਰਾਂ ਕੰਬਲ,
ਹੈ,
ਬਾਰਾਂ ਨਹੀਂ ਖਾਂਦੀ ਬਾਰਾਂ।
ਨਹੀਂ ਖਾਂਦੀ ਬਾਰਾਂ।
ਸਾਢੇ ਬਾਰਾਂ।
ਇੰਨਾ ਨਾ ਇੰਨਾ ਨਾ ਉਹ ਕਰੋ, ਪਹਿਲੀਆਂ ਚੱਲ ਧੱਕਾ ਚੱਲ ਗਿਆ, ਇਹਦੇ ਚ ਧੱਕਾ ਨਹੀਂ ਚੱਲਣਾ ਹੈਗਾ, ਠੀਕ ਹੈ ਨਾ?
ਮਰ ਜਾ, ਪੈਸੇ ਫੜੀਆਂ ਗਿਣੇ ਗਿਣੇ ਤੇਰੇ। ਫੜ ਜਾ ਕੋਈ ਯਾਰ, ਪੱਕੇ ਟੋਕੇ ਲਾ ਦਾਂ।
ਉਹ ਸਹੀ ਟਿਕਾਣੇ ਜਾਂਦੀ। ਪੱਕੇ ਲੱਗ ਗਏ ਬਈ ਜਿਹੜਾ ਕਹਿੰਦਾ ਵਾ।
ਆਇਆ ਬਾਈ, ਚਲੋ ਪਹਿਲਾਂ ਮੈਂ ਬੋਣੀ ਕਰਨ ਦਾ ਕੰਮ ਕਰਿਆ ਯਾਰ, ਐ ਤਾਂ ਪਿਆ ਨਾ ਕਰਦਾ।
ਉਹ ਸਾਢੇ ਬਾਰਾਂ ਕਹਿੰਦੇ ਨੇ ਤਾਂ ਬਾਈ ਰਾਮੂ।
ਨਹੀਂ ਖਾਂਦੀ ਜੀ। ਪੰਦਰਾਂ ਹਜ਼ਾਰ ਦੀ ਹਾਂ ਨਾ ਦਊਂਗਾ ਵੀਰੇ, ਲੈ ਜਾਣੀ ਆ ਤੁਹਾਡੀ ਮਰਜ਼ੀ, ਨਹੀਂ ਲੈ ਜਾਣੀ ਤਾਂ ਵੀਰੇ ਰੋਟੀ ਬਣ ਦਿਓ ਵੀ ਤਿੰਨੇ ਬੱਕਰੇ ਦੀ ਬਣੂ ਰੋਟੀ, ਠੀਕ ਆ ਨਾ?
ਹਾਂ ਰੱਖਾ। ਓਏ ਖੜ ਯਾਰ, ਇਹ ਕਿੱਥੇ ਭੱਜੂਗਾ?
ਲੈ ਓਏ, ਸਾਢੇ ਤੇਰਾਂ ਹਜ਼ਾਰ ਦੀ ਵੇਚਤੀ।
ਬੋਲ। ਨਹੀਂ ਖਾਂਦੀ ਬਾਰਾ, ਨਹੀਂ ਨਹੀਂ ਤਾਇਆ।
ਉਹੀ ਰੇਟ
ਕਿਉਂ
ਕੋਈ ਗੱਲ ਨਹੀਂ ਵੀਰੇ, ਜਿਆਦੇ ਕਰਦੀ ਪਰ ਨਹੀਂ
ਕਰਤਾ ਨਾਲ ਯਾਰ।
ਕਿਉਂ ਗੱਲ ਕੀ ਹੈ ਇਹ?
ਨਹੀਂ ਨਹੀਂ ਤਾਇਆ, ਖਾਂਦੀ ਬਾਰਾ।
ਹੋ ਗਈ ਚੌਦਾਂ ਦੀ। ਓਏ ਪਰੇ
ਹਾਂ, ਨਾ ਨਾ ਨਾ,
ਨਹੀਂ ਨਹੀਂ
ਬਸ ਲੈ ਲਈ।
ਅਸੀਂ ਨਹੀਂ ਲੈਂਦੇ।
ਲਿਖਾਈ ਇਹ ਕਰਾਊ ਤਿੰਨਾਂ
ਨਹੀਂ ਨਹੀਂ ਤਾਇਆ,
ਉਹ ਨਹੀਂ ਲੈਂਦੇ,
ਦੀ,
ਓਏ ਨਹੀਂ, ਇਹ ਬੱਕਰੀ ਨਹੀਂ ਦੇਣੀ
ਨਹੀਂ ਲੈਂਦੇ, ਉਹ
ਤਿੰਨਾਂ ਦੀ ਲਿਖਾਈ ਕਰਾਊ।
ਨਹੀਂ ਬਾਈ।
ਨਹੀਂ ਲੈਂਦੇ, ਉਹ ਲਿਖਾਈ ਨਹੀਂ ਕਰਾਣੀ ਆ, ਲੈਂਦੇ
ਓਏ ਇਹ ਨਹੀਂ ਦੇਣੀ,
ਹੈ
ਨਹੀਂ।
ਇਹ ਨਹੀਂ ਦਿੰਦੀ।
ਦੇ ਦੇ
ਉਹ ਮਹਾਰਾਜ, ਚੰਗੀ ਹੈਗੀ ਬੱਕਰੀ ਯਾਰ।
ਲੈ ਭਾਈ, ਉਹ ਦੇ ਦੇ ਨਾ ਦੇ। ਲਓ, ਖੜ ਜਾ ਭਾਈ, ਲੈ ਫਿਰ
ਲਵੇਟ ਲਵੂਟ ਦਾ ਦੇਖ ਬੱਕਰੀ ਦੀ ਕਿੰਨੀ ਹੈਗੀ।
ਐਲ ਸੋਲਾਂ ਦਾ ਕੀ ਰੇਟ ਹੋਊਗਾ? ਪੁਰਾਣਾ
ਨਵਾਂ ਉਹ ਇੱਕ ਡੇਢ ਲੱਖ ਦਾ, ਡੇਢ ਲੱਖ ਦਾ ਮਿਲੂਗਾ।
ਥ੍ਰੀ ਟੂ ਦਾ। ਹਾਂ, ਥ੍ਰੀ ਟੂ ਦਾ।
ਬੜਾ ਹੂੰ ਬੜਾ ਕੈ
ਫੋਨ ਚੱਕ ਲਾ ਬਾਈ, ਰੱਖੀ ਦੇ ਕੋਈ।
ਬਾਈ, ਸਤਾਈ ਹਜ਼ਾਰ ਹੋ ਗਿਆ।
ਚੱਲਤੇ।
ਹਾਂ, ਉਹ ਲਿਖਾਈ ਕਰਾ ਦੇ।
ਉਹ ਦੇ ਦੇ,
ਉਹ ਤਾਇਆ, ਆਪਾਂ ਨੇ ਗੱਲ ਯਕੀਨ ਮੰਨੇਗਾ ਦਾ, ਠੀਕ ਆ ਨਾ?
ਲਿਖਾਈ ਦਾ ਕਰਾ ਦੂ ਦੋਵਾਂ ਦੀ, ਤਿੰਨਾਂ ਦੀ ਕਰਾ ਦੇ ਯਾਰ, ਕਿਉਂ ਕਰਦਾ?
ਯਾਰ ਮੈਂ ਤਾਂ ਕਰਵਾਉਣ ਨੂੰ ਤਿਆਰ ਹੈਗਾ, ਜਾਂ ਸਾਢੇ ਚੌਦਾਂ ਹਜ਼ਾਰ ਦੀ ਪਾ ਲਾ ਯਾਰ ਤੇਰੇ ਲਿਆਣੀ ਦੇ ਡਾਕਟਰ ਦਾ ਫੋਨ
ਨਹੀਂ ਪੈਂਦੀ, ਬਿਲਕੁਲ ਨਹੀਂ ਪੈਂਦੀ।
ਤੇਰਾਂ ਹਜ਼ਾਰ ਰੁਪਇਆ ਗਿਆ ਇਹਨੂੰ।
ਠੀਕ ਆ ਨਾ?
ਇਹ ਤੇਰਾਂ ਕਹਿੰਦੇ ਨੇ, ਸਾਢੇ ਤੇਰਾਂ ਦੀ ਦਿੰਨੇ।
ਠੀਕ ਆ। ਉਹ ਨਹੀਂ ਮਹਾਰਾਜ,
ਓ ਯਾਰ, ਚੌਦਾਂ ਚ ਨਿਬੜੂਗੀ ਯਾਰ।
ਹੁਣ ਕੀ ਰਹਿ ਗਿਆ ਯਾਰ?
ਚੰਗੀ ਬੱਕਰੀ ਹੈ ਵੀਰੇ ਯਾਰ, ਯਾਦ ਕਰੇਗਾ ਤੂੰ। ਠੀਕ ਆ, ਲਵੇਟ ਦਾ ਦੇਖ ਲੈ ਯਾਰ ਬੱਕਰੀ ਦੀ, ਅੱਜ ਦੀ ਕੋਈ
ਤੁਹਾਡੀ ਮਰਜ਼ੀ ਹੈ, ਧੱਕਾ ਕੋਈ ਨਹੀਂ, ਧੱਕਾ ਕੋਈ ਨਹੀਂ,
ਹੋਰ ਲੈ ਕਰੇ
ਲੱਥੀ ਨਹੀਂ ਹੈਗੀ ਬਾਈ, ਕੀ ਮਾੜੀ ਹੈ ਯਾਰ।
ਤੁਹਾਡੇ ਨਾਲ ਕੋਈ ਧੱਕਾ ਨਹੀਂ।
ਠੀਕ ਆ।
ਲੈਣੀ ਹੈ ਲਓ, ਨਹੀਂ ਲੈਣੀ।